ਸਵਾਗਤ ਹੈ ਆਪਣੀ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ ਤੀਹ ਅਪ੍ਰੈਲ ਤੋਂ ਲੈ ਕੇ ਪੰਜ ਮਈ ਤੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਆਪਣੇ ਭਾਰੀ ਮੀਂਹ ਤੇ ਭਾਰੀ ਗੜੇਮਾਰੀ ਅਲਰਟ, ਤੇਜ਼ ਤੂਫਾਨ, ਹਨੇਰੀ ਝੱਖੜ ਦਾ ਅਲਰਟ ਆਪਣੇ ਮੌਸਮ ਵਿਭਾਗ ਵੱਲੋਂ ਜਾਰੀ ਹੋ ਚੁੱਕਾ ਹੈ। ਕਿੰਨਾ ਭਾਗਾਂ ਵਿੱਚ ਮੋਟੇ ਗੜੇਮਾਰੀ, ਕਿਸਾਨ ਵੀਰਾਂ ਲਈ ਕੀ ਅਪਡੇਟ ਹੈ? ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਕਿਸਾਨ ਵੀਰਾਂ ਦੇ ਨਾਲ, ਜਿਹਨਾਂ ਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਹੈ। ਚਲੋ ਅੱਗੇ ਵਧਦੇ ਹਾਂ ਵੀਡੀਓ। ਪਹਿਲਾਂ ਤੁਸੀਂ ਦੇਖ ਸਕਦੇ ਹੋ ਤੀਹ ਅਪ੍ਰੈਲ ਪੰਜਾਬ ਦੇ ਦਸ ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟ ਤਸਵੀਰਾਂ। ਪੰਜਾਬ ਦੇ ਸਾਰੇ ਭਾਗ ਆਪਾਂ ਨੂੰ ਸਾਫ਼ ਹੀ ਦੇਖਣ ਨੂੰ ਮਿਲ ਰਹੇ ਨੇ। ਬਾਅਦ ਜਿਹੜੇ ਥੋੜ੍ਹੇ ਜਿਹੇ ਮਾਲਵੇ ਦੇ ਭਾਗ ਹੋ ਗਏ, ਇਹਨਾਂ ਵਿੱਚ ਆਪਾਂ ਨੂੰ ਗਹਿਰ ਜਿਹੀ ਵਰਗਾ ਮੌਸਮ ਜ਼ਰੂਰ ਦੇਖਣ ਨੂੰ ਮਿਲ ਰਿਹਾ। ਆਪਣੇ ਦੁਆਬੇ ਦੇ ਬੰਦੇ ਕਿੰਨੇ ਭਾਗਾਂ ਵਿੱਚ ਆਪਾਂ ਨੂੰ ਇੱਦਾਂ ਦੇਖਣ ਨੂੰ ਮਿਲੂਗਾ, ਗਹਿਰ ਜਿਹੀ ਚੜ੍ਹੀ ਹੋਈ ਹੈ, ਕਿਉਂਕਿ ਆਪਣੇ ਪੂਰਾ ਕਾਫੀ ਤੇਜ਼ ਰਫ਼ਤਾਰ ਤੇ ਚੱਲ ਰਿਹਾ, ਜਿਸ ਕਰਕੇ ਆਪਣੇ ਮੋਇਸਚਰ ਕਾਫੀ ਵੱਡੇ ਪੱਧਰ ਤੇ ਇਕੱਠਾ ਹੋ ਚੁੱਕਾ ਹੈ ਆਪਣੇ ਪੰਜਾਬ ਵਿੱਚ, ਜਿਸ ਕਰਕੇ ਹੀ ਕੱਲ੍ਹ ਨੂੰ ਕੱਲ੍ਹ ਤੋਂ ਮੀਂਹ ਦੀਆਂ ਕਾਰਵਾਈ ਸ਼ੁਰੂ ਹੋਣਗੀਆਂ। ਪਰ ਅੱਜ ਆਪਾਂ ਨੂੰ ਕਾਫੀ ਗਹਿਰ ਜਿਹੀ ਦੇਖਣ ਨੂੰ ਮਿਲੂਗੀ। ਬਾਕੀ ਪੂਰਾ ਆਪਣੇ ਤੇਜ਼ ਰਫ਼ਤਾਰ ਤੇ ਸਵੇਰ ਤੋਂ ਚੱਲ ਰਿਹਾ ਹੈ, ਜੋ ਕਿ ਆਪਣੇ ਇੱਕ ਦੋ ਵਜੇ ਤੇ ਚੱਲਦਾ ਰਹੂਗਾ। ਇੱਕ ਦੋ ਵਜੇ ਤੋਂ ਦਾ ਪੂਰਾ ਆਪਣੇ ਚਾਰ ਪੰਜ ਕਿਲੋਮੀਟਰ ਨਾਰਮਲ ਰਫ਼ਤਾਰ ਤੇ ਆ ਜਾਊਗਾ ਤੇ ਉਹ ਤੋਂ ਬਾਅਦ ਆਪਣੇ ਸ਼ਾਮਾਂ ਨੂੰ ਕਾਫੀ ਚਿਪਚਿਪੀ ਗਰਮੀ ਵੀ ਦੇਖਣ ਨੂੰ ਮਿਲੂਗੀ, ਕਿਉਂਕਿ ਹੀਟ ਵੇਵ ਦੇ ਅਲਰਟ ਵੀ ਅੱਜ ਜਾਰੀ ਹੋ ਚੁੱਕੇ ਹਨ। ਸ਼ਾਮ ਨੂੰ ਆਪੇ ਕਾਫੀ ਜ਼ਿਆਦਾ ਗਰਮੀ ਦੇਖਣ ਨੂੰ ਮਿਲੂਗੀ। ਤੁਹਾਨੂੰ ਪਤਾ ਜਦੋਂ ਪੂਰਾ ਵਗਦਾ ਹੈ ਤਾਂ ਵਗਣੋਂ ਹਟ ਜਾਂਦਾ ਹੈ, ਤਾਂ ਆਪਣੇ ਕਾਫੀ ਵੱਡੇ ਪੱਧਰ ਤੇ ਆਪ ਨੂੰ ਗਰਮੀ ਦੇਖਣ ਨੂੰ ਮਿਲਦੀ ਹੈ ਤੇ ਅੱਜ ਵੀ ਇੱਦਾਂ ਹੀ ਦੇਖਣ ਨੂੰ ਮਿਲੂਗੀ। ਬਾਕੀ ਗੱਲ ਕਰੀਏ ਮੀਂਹ ਕਣੀ ਦੀ, ਹੁਣ ਤੁਸੀਂ ਮੌਸਮ ਵਧੀਆ ਰਿਪੋਰਟ ਦੇਖੋ, ਤੀਹ ਤਰੀਕ ਅੱਜ ਹੈ। ਅੱਜ ਆਪਣੇ ਹਰਿਆਣੇ ਵਿੱਚ ਅਲਰਟ ਜਾਰੀ ਹੋਏ ਹਨ ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਵਿੰਡ ਸਪੀਡ ਦੇ। ਆਪਣੇ ਪੰਜਾਬ ਵਿੱਚ ਵੀ ਥੋੜ੍ਹੇ ਜਿਹੇ ਆਪਣੇ ਰਾਜਸਥਾਨ ਦੇ, ਹਰਿਆਣੇ ਦੇ ਨਾਲ ਲੱਗਦੇ ਭਾਗ ਹੋ ਗਏ, ਇਹਨਾਂ ਵਿੱਚ ਹੋ ਸਕਦਾ ਆਸਾਰ ਕਾਫੀ ਘੱਟ ਹਨ, ਦਸ ਵੀਹ ਪਰਸੈਂਟ ਹੀ, ਪਰ ਫਿਰ ਵੀ ਹੋ ਸਕਦਾ ਦੁਪਹਿਰ ਤੋਂ ਬਾਅਦ ਆਪਣੇ ਸ਼ਾਮ ਨੂੰ ਥੋੜ੍ਹੀ ਬਹੁਤੀ ਕਾਰਵਾਈ ਆਪਾਂ ਨੂੰ ਦੇਖਣ ਨੂੰ ਮਿਲੇ। ਰਾਜਸਥਾਨ, ਹਰਿਆਣੇ ਦੇ ਲੱਗਦੇ ਆਪਣੇ ਨੇੜੇ ਦੇ ਜਿਹੜੇ ਮਾਲਵੇ ਦੇ ਭਾਗ ਹੋ ਗਏ, ਇਹਨਾਂ 'ਚ ਸ਼ਾਮ ਨੂੰ ਕਾਰਵਾਈ ਦੇਖਣ ਨੂੰ ਮਿਲਦੀ। ਜਦ ਦੀ ਕੋਈ ਵੀ ਆਪਣੇ ਰਿਪੋਰਟ ਆਉਂਦੀ ਹੈ, ਕਾਰਵਾਈ ਦੇਖਣ ਨੂੰ ਮਿਲਦੀ ਹੈ, ਤਾਂ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਦੱਸ ਦੇਵਾਂਗੇ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਆਪਣੇ ਮਾਝੇ ਦੁਆਬੇ ਜ਼ਿਆਦਾਤਰ ਭਾਗ ਆਪਾਂ ਨੂੰ ਠੀਕ ਦੇਖਣ ਨੂੰ ਮਿਲੂਗੇ। ਬਾਕੀ ਗੱਲ ਕਰੀਏ ਇੱਕ ਤਰੀਕ ਦੀ, ਕੱਲ੍ਹ ਇੱਕ ਮਈ ਨੂੰ ਆਪਣੇ ਦੇਖ ਸਕਦੇ ਹੋ ਔਰੇਂਜ ਅਲਰਟ ਜਾਰੀ ਹੋ ਚੁੱਕੇ ਹਨ ਮੌਸਮ ਵਿਭਾਗ ਵੱਲੋਂ। ਆਪਣੇ ਹਵਾ ਕਾਫੀ ਤੇਜ਼ ਦੇਖਣ ਨੂੰ ਮਿਲੂਗੀ, ਗਰਜ ਚਮਕ ਦੇ ਅਲਰਟ ਜਾਰੀ ਹੋ ਚੁੱਕੇ ਹਨ। ਬਾਕੀ ਦੇਖ ਸਕਦੇ ਹੋ ਇੱਕ ਤੋਂ ਲੈ ਕੇ ਪੰਜ ਤਰੀਕ ਦੀ ਆਪਣੇ ਰੋਜ਼ ਹੀ ਮੀਂਹ ਦੇ ਆਸਾਰ ਹਨ। ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਹੋ ਚੁੱਕੇ। ਦੋ ਨੂੰ ਥੋੜ੍ਹੇ ਜਿਹੇ ਘੱਟ ਹਨ, ਤਿੰਨ ਚਾਰ ਨੂੰ ਫੇਰ ਆਪਣੇ ਜ਼ਿਆਦਾ ਮੀਂਹ ਦੇ ਆਸਾਰ ਹਨ, ਇੱਕ ਨੂੰ ਵੀ ਜ਼ਿਆਦਾ ਮੀਂਹ ਦੇ ਆਸਾਰ ਹਨ। ਬਾਕੀ ਤੁਹਾਨੂੰ ਪਤਾ ਪ੍ਰੀ ਮੌਨਸੂਨ ਗਤੀਵਿਧੀਆਂ ਹਨ, ਕਦੋਂ ਵੀ ਬਦਲ ਸਕਦੀਆਂ ਹਨ। ਇਹ ਇੱਕ ਦਿਨ 'ਚ ਬਹੁਤ ਜ਼ਿਆਦਾ ਬਦਲਾਅ ਆ ਜਾਂਦਾ। ਕੱਲ੍ਹ ਨੂੰ ਹੋ ਸਕਦਾ ਹੋਰ ਰਿਪੋਰਟਾਂ ਬਦਲ ਜਾਣ, ਹੋਰ ਜ਼ਿਆਦਾ ਮੀਂਹ ਦੇਖਣ ਨੂੰ ਮਿਲ ਜਾਵੇ, ਘੱਟ ਮੀਂਹ ਦੇਖਣ ਨੂੰ ਮਿਲ ਜਾਵੇ। ਬਾਕੀ ਜ਼ਿਲ੍ਹੇ ਵਾਈਜ਼ ਵੀ ਆਪਾਂ ਕੋਈ ਖਾਸ ਰਿਪੋਰਟ ਨਹੀਂ ਦੇ ਸਕਦੇ, ਪਰ ਇੰਨਾ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਮਾਝੇ ਦੁਆਬੇ ਵਿੱਚ ਤਾਂ ਮੱਧ ਭਾਗ ਹੋਏ, ਇਹਨਾਂ ਵਿੱਚ ਥੋੜ੍ਹੇ ਜਿਹੇ ਮੀਂਹ ਦੇ ਜ਼ਿਆਦਾ ਆਸਾਰ ਰਹਿਣਗੇ। ਆਪਣੇ ਮਾਲਵੇ ਦੇ, ਆਪਣੇ ਰਾਜਸਥਾਨ ਦੇ ਨਾਲ ਲੱਗਦੇ ਭਾਗਾਂ ਤੋਂ ਥੋੜ੍ਹਾ ਜਿਹਾ ਮਾਝੇ ਦੁਆਬੇ ਅਤੇ ਆਪਣੇ ਪੁਆਧ ਦੇ ਖੇਤਰ ਹੋ ਗਏ ਅਤੇ ਮੱਧ ਭਾਗ ਹੋਏ, ਇਹਨਾਂ 'ਚ ਮੀਂਹ ਥੋੜ੍ਹੇ ਜ਼ਿਆਦਾ ਆਸਾਰ ਹਨ। ਆਪਣੇ ਹਲਕਾ ਦਰਮਿਆਨਾ ਭਾਰੀ ਮੀਂਹ ਦੇ ਆਪਣੇ ਛਰਾਟੇ ਵੀ ਦੇਖਣ ਨੂੰ ਮਿਲ ਸਕਦੇ ਅਤੇ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਆਪਾਂ ਕੁੱਲ ਮਿਲਾ ਕੇ ਕਰੀਏ, ਅੱਜ ਤੀਹ ਅਪ੍ਰੈਲ ਪੰਜਾਬ ਦਾ ਮੌਸਮ ਠੀਕ ਠਾਕ ਹੀ ਦੇਖਣ ਨੂੰ ਮਿਲੂਗਾ। ਇੱਕ ਤੋਂ ਲੈ ਕੇ ਪੰਜ ਮਈ ਤੇ ਪੰਜਾਬ ਵਿੱਚ ਆਪਣੇ ਰੁਕ ਰੁਕ ਕੇ ਦੁਪਹਿਰ ਨੂੰ ਜਦੋਂ ਆਪਣੇ ਹੀਟ ਲੱਗਿਆ ਕਰੂਗੀ ਸਵੇਰ ਨੂੰ, ਦੁਪਹਿਰ ਨੂੰ ਆਪਣੇ ਆਪਣੇ ਸਿਸਟਮ ਕ੍ਰੀਏਟ ਹੋਇਆ ਕਰਨਗੇ ਅਤੇ ਪੰਜਾਬ ਦੇ ਏਰੀਏ ਵਿੱਚ, ਆਪਣੇ ਪੰਜਾਬ ਦੇ ਇਲਾਕਿਆਂ ਵਿੱਚ ਭਾਰੀ ਮੀਂਹ ਤੇ ਭਾਰੀ ਗੜੇਮਾਰੀ ਦਾ ਆਪਣੇ ਭਾਰੀ ਹਨੇਰੀ ਝੱਖੜ ਚੜਾ ਕੇ ਗਾਂਹ ਗੁਜ਼ਰ ਜਾਇਆ ਕਰਨਗੇ। ਬਾਕੀ ਕੱਲ੍ਹ ਤੋਂ ਆਪਣੇ ਰੈਗੂਲਰ ਰਿਪੋਰਟਾਂ ਆਉਣੀਆਂ ਸ਼ੁਰੂ ਹੋ ਜੂਗੀਆਂ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਕੀ ਕਿਸਾਨ ਵਾਲੀ ਆਪਣੇ ਇਹੀ ਅਪਡੇਟ ਹੈ ਕਿ ਆਪਣੇ ਤੂੜੀ ਤਾੜੀ ਸਾਂਭ ਲੈਣ, ਢੱਕ ਲੈਣ ਤੂੜੀ ਤਾੜੀ। ਜਿਹਨਾਂ ਕਿਸਾਨਾਂ ਨੇ ਤੂੜੀ ਨਹੀਂ ਬਣਾਈ, ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਬਣਾ ਲੈਣ, ਕਿਉਂਕਿ ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਮੀਂਹ ਹਨੇਰੀ ਆਪਣੇ ਕਾਫੀ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਸਕਦਾ ਹੈ। ਤੇ ਬਾਕੀ ਜਿਹੜੇ ਵੀਰ ਆਪਣੇ ਜ਼ਿਆਦਾ ਕਣਕ ਦਾ ਹੁਣ ਵੱਢ ਹੋਈ ਚੁੱਕੀ ਹੈ, ਜਿੱਥੇ ਨਹੀਂ ਵੱਢ ਹੋਈ ਕਣਕ ਵੀ ਆਪਣੀ ਵਢਾ ਲੈਣਾ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ। ਬਾਕੀ ਤੂੜੀ ਜ਼ਿਆਦਾ ਆਪਣੇ ਵੀਰ ਕਿਸਾਨ ਢੱਕ ਕੇ ਰੱਖਣ, ਇੰਤਜ਼ਾਮ ਤੂੜੀ ਦਾ ਕਰ ਲੈਣ, ਕਿਉਂਕਿ ਆਪਣੇ ਆਉਣ ਵਾਲੇ ਹੁਣ ਲਗਭਗ ਪੂਰੀ ਪੂਰਾ ਹਫ਼ਤਾ ਹੀ ਮੰਨ ਸਕਦੇ, ਹਫ਼ਤਾ ਵੀ ਨਹੀਂ, ਦਸ ਮਈ ਤਾਈਂ ਆਪਣੇ ਮੌਸਮ ਇੱਦਾਂ ਹੀ ਦੇਖਣ ਨੂੰ ਮਿਲੂਗਾ। ਇੱਕ ਅੱਧੇ ਦਿਨ ਵਿੱਚ ਛੁੱਟ ਸਕਦਾ, ਕਿਉਂਕਿ ਪੂਰਾ ਕਾਫੀ ਵੱਡੇ ਰਫ਼ਤਾਰ ਤੇ ਚੱਲ ਰਿਹਾ ਬੰਗਾਲ ਦੀ ਖਾੜੀ ਵੱਲੋਂ। ਆਪਣੇ ਦਸ ਮਈ ਤਾਈਂ ਆਪਣੇ ਇੱਦਾਂ ਹੀ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ ਰੁਕ ਰੁਕ ਕੇ। ਬਾਕੀ ਅੱਜ ਦੀ ਵਿੱਚ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਜਿੱਦਾਂ ਕਿ ਨਵੀਂ ਰਿਪੋਰਟ ਤੁਹਾਨੂੰ ਵੀਡੀਓ ਬਣਾ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਧੰਨਵਾਦ।